Punjab ਸਰਕਾਰ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ ਦੇ ਵਿੱਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਸੂਬੇ ਦੇ ਵਿੱਚ ਸਿੱਖਿਆ ਨੂੰ ਬਿਹਤਰ ਬਣਾ ਰਹੀ ਹੈ, ਜਿਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
Punjab ਨੂੰ ਰੰਗਲਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਪੰਜਾਬ ਦੇ ਸਕੂਲਾਂ ਨੂੰ ਵਰਲਡ ਲੈਵਲ ਦਾ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ। ਐਜੂਕੇਸ਼ਨ ਹੈਗੀ ਹੈ ਵਿਸ਼ਵਾਸ ਦੀ। ਤੁਹਾਡੇ ਕੋਲੇ ਮਾਪੇ ਆਪਣੇ ਬੱਚੇ ਤੁਹਾਡੇ ਹੱਥ ਫੜਾ ਜਾਂਦੇ ਨੇ ਇਸ ਵਿਸ਼ਵਾਸ ਤੇ ਕਿ ਅਸੀਂ ਮਾਪੇ ਜੰਮਣ ਵਾਲੇ ਹਾਂ, ਤੁਸੀਂ ਮਾਪੇ ਇਹਨਾਂ ਨੂੰ ਕੁਝ ਬਣਾ ਦਿਓ। ਸੋ ਅੱਜ ਕੱਲ੍ਹ ਬੱਚਿਆਂ 'ਚ ਬਹੁਤ ਸਕਿੱਲਸ ਨੇ, ਹੁਨਰ ਹੈ, ਉਸ ਹੁਨਰ ਨੂੰ ਤਰਾਸ਼ਣ ਦੀ ਲੋੜ ਹੈ। ਸਕੂਲ ਆਫ ਐਮੀਨੈਂਸ ਨੂੰ ਜੇ ਪੰਜਾਬੀ 'ਚ ਕਹਿਣਾ ਹੋਵੇ, ਹੁਨਰ ਨੂੰ ਤਰਾਸ਼ਣ ਵਾਲਾ ਸਕੂਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਸ਼੍ਰੀ ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਭਗਤਾਂ ਵਾਸਤੇ ਖੁਸ਼ਖਬਰੀ ਹੈ। ਮੈਂ ਇਸ ਵੇਲੇ ਰੇਲਵੇ ਸਟੇਸ਼ਨ ਜਲੰਧਰ ਮੌਜੂਦ ਆ। ਹਫਤੇ ਦੇ ਵਿੱਚ ਛੇ ਦਿਨ ਟ੍ਰੇਨ ਚੱਲੇਗੀ ਜਲੰਧਰ ਤੋਂ, ਜਲੰਧਰ ਰੇਲਵੇ ਸਟੇਸ਼ਨ ਤੋਂ ਛੇ ਦਿਨ ਟ੍ਰੇਨ ਚੱਲੇਗੀ, ਯਾਨੀ ਕਿ ਸੋਮਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, ਇਹ ਛੇ ਦਿਨ ਟ੍ਰੇਨ ਚੱਲੇਗੀ। ਅੰਮ੍ਰਿਤਸਰ ਤੋਂ ਜਲੰਧਰੋਂ ਹੁੰਦੀ ਹੋਈ ਮਾਤਾ ਵੈਸ਼ਨੋ ਦੇਵੀ ਪਹੁੰਚੇਗੀ। ਭਗਤਾਂ ਵਾਸਤੇ ਖੁਸ਼ਖਬਰੀ ਇਹ ਹੈ ਕਿ ਜਿਹੜੀ ਟ੍ਰੇਨ ਅੱਗੇ ਅੰਮ੍ਰਿਤਸਰ ਤੋਂ ਚੱਲਦੀ ਸੀ ਜਾਂ ਜਲੰਧਰ ਕੈਂਟ ਤੋਂ ਚੱਲਦੀ ਸੀ, ਹੁਣ ਜਲੰਧਰ ਰੇਲਵੇ ਸਟੇਸ਼ਨ ਤੇ ਵੀ ਰੁਕਿਆ ਕਰੇਗੀ। ਇਸ ਨਵੀਂ ਵੰਦੇ ਭਾਰਤ ਟ੍ਰੇਨ ਨੂੰ ਦਸ ਤਰੀਕ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦਸ ਤਰੀਕ ਨੂੰ ਨਰਿੰਦਰ ਮੋਦੀ ਇਸ ਟ੍ਰੇਨ ਨੂੰ ਹਰੀ ਝੰਡੀ ਦੇਣਗੇ। ਵੀਡੀਓ ਕਾਨਫਰੰਸ ਰਾਹੀਂ ਹਰੀ ਝੰਡੀ ਦਿੱਤੀ ਜਾਣੀ ਹੈ ਤੇ ਇਹ ਟ੍ਰੇਨ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਚੱਲੇਗੀ। ਟ੍ਰੇਨ ਨੰਬਰ ਚੌਵੀ ਚਾਰ ਸੌ ਛੇ ਕਟੜਾ ਤੋਂ ਅੰਮ੍ਰਿਤਸਰ ਵੱਲ ਆਵੇਗੀ, ਜਦਕਿ ਟ੍ਰੇਨ ਨੰਬਰ ਛੱਬੀ ਚਾਰ ਸੌ ਪੰਜ ਅੰਮ੍ਰਿਤਸਰ ਤੋਂ ਕਟੜਾ ਵੱਲ ਚੱਲੇਗੀ। ਇਹ ਟ੍ਰੇਨ ਜੰਮੂ ਡਿਵੀਜ਼ਨਲ ਦੇ ਕਟੜਾ ਰੇਲਵੇ ਸਟੇਸ਼ਨ ਤੋਂ ਫਿਰੋਜ਼ਪੁਰ ਡਿਵੀਜ਼ਨਲ ਦੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਜੰਮੂ, ਪਠਾਨਕੋਟ, ਜਲੰਧਰ, ਬਿਆਸ ਰਾਹੀਂ ਆਪਣਾ ਰੂਟ ਤੈਅ ਕਰੇਗੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਟ੍ਰੇਨ ਹਫਤੇ ਛੇ ਦਿਨ ਚੱਲੇਗੀ। ਮੰਗਲਵਾਰ ਨੂੰ ਇਹ ਟ੍ਰੇਨ ਬੰਦ ਰਹੇਗੀ।
ਇਹ ਯਾਤਰੀਆਂ ਨੂੰ ਤੇਜ਼, ਆਰਾਮਦਾਇਕ ਅਤੇ ਸਿੱਧੀ ਸੇਵਾ ਮੁਹੱਈਆ ਕਰਵਾਏਗੀ ਤੇ ਨਾਲ ਦੀ ਨਾਲ ਮਾਤਾ ਵੈਸ਼ਨੋ ਦੇਵੀ ਸ਼ਰਧਾਲੂਆਂ ਦੇ ਜਾਣ ਵਾਸਤੇ ਇਹ ਵੱਡੀ ਲਾਹੇਵੰਦ ਟ੍ਰੇਨ ਸਾਬਤ ਹੋਏਗੀ।
फिरोजपुर जाने वाली गाड़ी प्लेटफॉर्म नंबर तीन पर खड़ी है।
ਮੈਂ ਇੱਕ ਵਾਰੀ ਫੇਰ ਜ਼ਿਕਰ ਕਰਦੇ ਆ ਕਿ ਹਫਤੇ ਦੇ ਛੇ ਦਿਨ ਇਹ ਟ੍ਰੇਨ ਜਿਹੜੀ ਵੰਦੇ ਭਾਰਤ ਨਵੀਂ ਟ੍ਰੇਨ ਸ਼ੁਰੂ ਹੋਣੀ ਹੈ, ਨਰਿੰਦਰ ਮੋਦੀ ਇਸ ਟ੍ਰੇਨ ਨੂੰ ਹਰੀ ਝੰਡੀ ਦੇਣਗੇ, ਵੀਡੀਓ ਕਾਨਫਰੰਸ ਰਾਹੀਂ ਹਰੀ ਝੰਡੀ ਦਿੱਤੀ ਜਾਏਗੀ ਤੇ ਇਹ ਟ੍ਰੇਨ ਹਫਤੇ ਦੇ ਛੇ ਦਿਨ ਜਲੰਧਰ, ਅੰਮ੍ਰਿਤਸਰ ਤੋਂ ਜਲੰਧਰ, ਜਲੰਧਰ ਤੋਂ ਮਾਤਾ ਵੈਸ਼ਨੋ ਦੇਵੀ ਦਾ ਰੂਟ ਜਿਹੜਾ ਤੈਅ ਕਰੇਗੀ ਔਰ ਮੰਗਲਵਾਰ ਨੂੰ ਇਹ ਟ੍ਰੇਨ ਬੰਦ ਰਹੇਗੀ।
फिरोजपुर जाने वाली सवारी गाड़ी प्लेटफॉर्म नंबर तीन पर खड़ी है।
ਅੰਮ੍ਰਿਤਸਰ ਤੋਂ ਮਾਤਾ ਵੈਸ਼ਨੋ ਦੇਵੀ ਜਾਣ ਵਾਲੇ ਭਗਤਾਂ ਵਾਸਤੇ ਖੁਸ਼ਖਬਰੀ ਹੈ ਕਿ ਵੰਦੇ ਭਾਰਤ ਦੀ ਨਵੀਂ ਟ੍ਰੇਨ ਦਸ ਤਰੀਕ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰੀ ਝੰਡੀ ਦੇਣਗੇ। ਵੀਡੀਓ ਕਾਨਫਰੰਸ ਰਾਹੀਂ ਹਰੀ ਝੰਡੀ ਦੇਣ ਤੋਂ ਬਾਅਦ ਇਹ ਜਿਹੜੀ ਟ੍ਰੇਨ ਹੈਗੀ ਆ ਜੰਮੂ ਕਸ਼ਮੀਰ ਕਟੜਾ ਤੋਂ ਹੁੰਦੀ ਹੋਈ ਅੰਮ੍ਰਿਤਸਰ ਪੁੱਜੇਗੀ। ਅੰਮ੍ਰਿਤਸਰ ਤੋਂ ਬਾਅਦ ਵਿੱਚ ਛੱਬੀ ਚਾਰ ਸੌ ਪੰਜ ਟ੍ਰੇਨ ਨੰਬਰ ਅੰਮ੍ਰਿਤਸਰ ਤੋਂ ਚੱਲੇਗੀ, ਜਲੰਧਰ ਤੋਂ ਹੁੰਦੀ ਹੋਈ ਇਹ ਵਾਪਸ ਕਟੜਾ ਮਾਤਾ ਵੈਸ਼ਨੋ ਦੇਵੀ ਦੇ ਭਗਤਾਂ ਨੂੰ ਲੈ ਕੇ ਜਿਹੜੀ ਜਾਏਗੀ ਔਰ ਆਰਾਮਦਾਇਕ ਸੀਟਾਂ ਹੋਣਗੀਆਂ। ਕਾਫੀ ਸਹੂਲੀਅਤ ਜਿਹੜੀ ਸ਼ਰਧਾਲੂਆਂ ਨੂੰ ਇਹਦੇ ਵਿੱਚ ਮਿਲਣ ਜਾ ਰਹੀ ਹੈ ਔਰ ਖੁਸ਼ਖਬਰੀ ਹੈ ਉਹਨਾਂ ਭਗਤਾਂ ਵਾਸਤੇ ਜਿਹੜੇ ਜਲੰਧਰ ਤੋਂ, ਅੰਮ੍ਰਿਤਸਰ ਤੋਂ ਜਿਹੜੇ ਹੋਰ ਰਸਤੇ ਜਿਹੜੇ ਇਹਦੇ ਵਿੱਚ ਰੂਟ ਦੇ ਵਿੱਚ ਰਸਤੇ ਆਉਂਦੇ, ਸਟੇਸ਼ਨ ਆਉਂਦੇ, ਉਹਨਾਂ ਸ਼ਰਧਾਲੂਆਂ ਵਾਸਤੇ ਖੁਸ਼ਖਬਰੀ ਹੈ ਕਿ ਇਹ ਟ੍ਰੇਨ ਹੁਣ ਜਲੰਧਰ ਵੀ ਰੁਕੇਗੀ, ਪਰ ਛੇ ਦਿਨ ਇਹ ਟ੍ਰੇਨ ਜਿਹੜੀ ਹੈਗੀ ਹੈ ਇਹ ਚੱਲਦੀ ਹੋਈ ਨਜ਼ਰ ਆਵੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ।